ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸੋਸ਼ੀਓਲੋਜੀ ਦਾ ਟੌਪਿਕ ਕਰਾਂਗੇ, ਜਿਹੜੇ ਕਿ ਗੰਦੀਆਂ ਬਸਤੀਆਂ, ਸਲਮਸ, ਇਹਨਾਂ ਦੇ ਕੀ ਵਿਸ਼ੇਸ਼ਤਾਵਾਂ ਨੇ ਤੇ ਇਹਨਾਂ ਨੂੰ ਜਿਹੜੇ ਕਿ ਇਹਨਾਂ ਦੇ ਹੋਣ ਦੇ ਵਿੱਚ ਜਾਂ ਇਹਨਾਂ ਦੇ ਬਣਨ ਦੇ ਕੀ ਕਾਰਨ ਨੇ ਤੇ ਸੁਧਾਰ ਦੇ ਤਰੀਕੇ, ਠੀਕ ਹੈ। ਤਾਂ ਆਪਣਾ ਕੁਐਸਚਨ ਕੀ ਹੈ ਵੀ ਗੰਦੀਆਂ ਬਸਤੀਆਂ ਕੀ ਹੁੰਦੇ ਨੇ, ਇਹਨਾਂ ਦੇ ਕੀ ਵਿਸ਼ੇਸ਼ਤਾਵਾਂ ਨੇ, ਜਾਂ ਗੰਦੀਆਂ ਬਸਤੀਆਂ ਤੁਹਾਡਾ ਕੀ ਮਤਲਬ ਹੈ, ਇਹਦੇ ਕੀ ਵਿਸ਼ੇਸ਼ਤਾਵਾਂ ਨੇ, ਜਾਂ ਤੁਸੀਂ ਗੰਦੀਆਂ ਬਸਤੀਆਂ ਬਾਰੇ ਕੀ ਜਾਣਦੇ ਹੋ, ਝੁੱਗੀਆਂ ਝੋਪੜੀਆਂ ਬਾਰੇ ਤੁਸੀਂ ਕੀ ਜਾਣਦੇ ਹੋ, ਗੰਦੀਆਂ ਬਸਤੀਆਂ ਤੋਂ ਤੁਹਾਡਾ ਕੀ ਭਾਵ ਆ। ਸਭ ਤੋਂ ਪਹਿਲਾਂ ਜਾਣ ਪਛਾਣ ਰਾਜੇ, ਸਾਡੇ ਦੇਸ਼ ਦੀ ਜਨਸੰਖਿਆ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਆ ਅਤੇ ਜਨਸੰਖਿਆ ਦੇ ਵਧਣ ਨਾਲ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਵਧ ਰਹੀਆਂ ਨੇ। ਇਹਨਾਂ ਵਿੱਚ ਸਭ ਤੋਂ ਮਹੱਤਵਪੂਰਨ ਸਮੱਸਿਆ ਜਿਹੜੀ ਹੈਗੀ ਸਾਨੂੰ ਬਹੁਤ ਹੀ ਜ਼ਿਆਦਾ ਤੰਗ ਕਰ ਰਹੀ, ਉਹ ਹੈਗਾ ਸ਼ਹਿਰਾਂ ਵਿੱਚ ਰਹਿਣ ਦੀ ਸਮੱਸਿਆ। ਤਾਂ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਮਕਾਨ ਮਿਲਦੇ ਨਹੀਂ ਕਿਉਂਕਿ ਜਨਸੰਖਿਆ ਜ਼ਿਆਦਾ ਹੁੰਦੀ ਆ, ਅਤੇ ਜੇ ਮਿਲਦੇ ਵੀ ਨੇ ਤਾਂ ਬਹੁਤ ਮਹਿੰਗੇ ਰੇਟਾਂ 'ਤੇ ਮਿਲਦੇ ਨੇ, ਜਿਹੜੇ ਆਮ ਆਦਮੀ ਜਾਂ ਗਰੀਬ ਆਦਮੀ ਅਫੋਰਡ ਨਹੀਂ ਕਰ ਸਕਦੇ। ਪਰ ਉਹਨਾਂ ਨੂੰ ਆਪਣੇ ਕੰਮਾਂ ਲਈ ਸ਼ਹਿਰਾਂ ਵਿੱਚ ਰਹਿਣਾ ਹੀ ਪੈਂਦਾ, ਇਸ ਕਰਕੇ ਇਹਨਾਂ ਨੂੰ ਗੰਦੀਆਂ ਬਸਤੀਆਂ ਦੇ ਵਿੱਚ ਰਹਿਣਾ ਪੈਂਦਾ। ਗੰਦੀਆਂ ਬਸਤੀਆਂ ਸ਼ਹਿਰਾਂ ਵਿੱਚ ਇੱਕ ਮਹੱਤਵਪੂਰਨ ਅਤੇ ਗੰਭੀਰ ਸਮੱਸਿਆ ਬਣ ਕੇ ਸਾਹਮਣੇ ਆਈਆਂ ਨੇ। ਇਹਨਾਂ ਨੂੰ ਝੁੱਗੀਆਂ, ਚੌਲਸ, ਠੀਕ ਆ, ਚਾਲਾਂ ਜਾਂ ਝੋਪੜ ਪੱਟੀ ਜਾਂ ਬਸਤੀਆਂ, ਇਹਨਾਂ ਨਾਮ ਨਾਲ ਜਾਣਿਆ ਜਾਂਦਾ। ਇਸ ਤਰੀਕੇ ਨਾਲ ਅਸੀਂ ਗੰਦੀਆਂ ਬਸਤੀਆਂ ਨੂੰ ਇਸ ਤਰੀਕੇ ਨਾਲ ਪਰਿਭਾਸ਼ਿਤ ਕਰ ਸਕਦੇ ਕਿ ਗੰਦੇ ਘਰਾਂ ਜਾਂ ਇਮਾਰਤਾਂ ਦਾ ਉਹ ਸਮੂਹ ਜਿੱਥੇ ਜ਼ਰੂਰਤ ਤੋਂ ਵੱਧ ਲੋਕ ਜੀਵਨ ਨਾ ਜਿਊਣ ਦੇ ਹਾਲਾਤ ਵਿੱਚ ਰਹਿੰਦੇ ਨੇ, ਮਤਲਬ ਕਿ ਜੀਵਨ ਨਾ ਜਿਊਣ ਦੇ ਹਾਲਾਤ ਦੇ ਵਿੱਚ ਸਿਰਫ ਆਪਣਾ ਇੱਕ ਟਾਈਮ ਨੂੰ ਬਤੀਤ ਕਰਨ ਲਈ ਰਹਿੰਦੇ ਨੇ, ਜਿੱਥੇ ਨਿਕਾਸੀ ਦੇ ਸਹੀ ਪ੍ਰਬੰਧ ਨਾ ਹੋਣ ਕਰਕੇ, ਸਹੂਲਤਾਂ ਦੀ ਅਣਹੋਂਦ ਹੋਣ ਕਰਕੇ ਲੋਕਾਂ ਨੂੰ ਗੰਦੇ ਵਾਤਾਵਰਨ ਵਿੱਚ ਰਹਿਣਾ ਪੈਂਦਾ। ਇਸ ਨਾਲ ਉਹਨਾਂ ਦੀ ਸਿਹਤ ਅਤੇ ਸਮੂਹ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਨੈਤਿਕਤਾ ਉੱਤੇ ਬੁਰਾ ਅਸਰ ਪੈਂਦਾ। ਅਤੇ ਇਸ ਤਰੀਕੇ ਨਾਲ ਗੰਦੀ ਬਸਤੀ ਇੱਕ ਅਜਿਹਾ ਖੇਤਰ ਸ਼ਹਿਰ ਦੇ ਵਿੱਚ ਹੁੰਦਾ ਜਿੱਥੇ ਰਹਿਣ ਦੇ ਸਥਾਨ ਬਹੁਤ ਹੀ ਘਟੀਆ ਹੁੰਦੇ ਨੇ। ਗੰਦੀਆਂ ਬਸਤੀਆਂ ਨੂੰ ਅਸੀਂ ਇੱਕ ਸਮਾਜਿਕ ਤੱਥ ਦੇ ਵਿੱਚ ਦੇਖ ਸਕਦੇ ਹਾਂ। ਗੰਦੀਆਂ ਬਸਤੀਆਂ ਦੇ ਵਿੱਚ ਹੇਠ ਲਿਖੀਆਂ ਚੀਜ਼ਾਂ ਨੂੰ ਅਸੀਂ ਧਿਆਨ ਦੇ ਨਾਲ ਦੇਖ ਸਕਦੇ ਹਾਂ। ਜਨਸੰਖਿਆ ਦੀ ਬਹੁਤ ਜ਼ਿਆਦਾ ਘਣਤਾ ਹੁੰਦੀ ਆ, ਲੋਕਾਂ ਦੀ ਭੀੜ ਹੁੰਦੀ ਆ, ਗੰਦੇ ਪਾਣੀ ਦੀ ਨਿਕਾਸੀ ਦਾ ਨਾ ਹੋਣਾ, ਗੰਦੇ ਘਰ, ਠੀਕ ਹੈ। ਅਤੇ ਨੈਕਸਟ ਹੈਗਾ ਅਪਰਾਧ, ਗਰੀਬੀ। ਇਸ ਤਰੀਕੇ ਨਾਲ ਗੰਦੀਆਂ ਬਸਤੀਆਂ ਵਿੱਚ ਬਹੁਤ ਜ਼ਿਆਦਾ ਲੋਕ ਇਕੱਠੇ ਮਿਲ ਕੇ ਜੀਵਨ ਜਾਂ ਜਿਊਣ ਵਾਲੇ ਵਾਤਾਵਰਨ ਵਿੱਚ ਰਹਿੰਦੇ ਨੇ, ਜਿੱਥੇ ਬਹੁਤ ਜ਼ਿਆਦਾ ਗਰੀਬੀ, ਗੰਦੇ ਘਰ ਅਤੇ ਗਰੀਬੀ ਹੁੰਦੀ ਹੈ, ਜਿੱਥੇ ਪਾਣੀ ਨਿਕਾਸੀ ਦਾ ਪ੍ਰਬੰਧ ਸਹੀ ਨਹੀਂ ਹੁੰਦਾ। ਅਜਿਹਾ ਖੇਤਰ ਜਿੱਥੇ ਵਿਅਕਤੀ ਜੀਵਨ ਜੀ ਨਹੀਂ ਸਕਦਾ ਅਤੇ ਜਿਨ੍ਹਾਂ ਦਾ ਵਾਤਾਵਰਨ ਇਸ ਲਾਇਕ ਨਹੀਂ ਹੁੰਦਾ ਜਿੱਥੇ ਕਿ ਵਿਅਕਤੀ ਚੰਗੀ ਤਰ੍ਹਾਂ ਜੀਵਨ ਜੀ ਸਕੇ। 2001 ਦੇ ਜਨਗਣਨਾ ਅਨੁਸਾਰ ਗੰਦੀ ਬਸਤੀ ਉਹ ਹੈ ਜਿਸ ਨੂੰ ਰਾਜ ਸਰਕਾਰ, ਸਥਾਨਕ ਸਰਕਾਰ ਜਾਂ ਕੇਂਦਰ ਸ਼ਾਸਿਤ ਪ੍ਰਸ਼ਾਸਨ ਦੁਆਰਾ ਗੰਦੀ ਬਸਤੀ ਘੋਸ਼ਿਤ ਕਰ ਦਿੱਤਾ ਗਿਆ। ਉਹ ਖੇਤਰ ਜਿੱਥੇ ਘੱਟ ਤੋਂ ਘੱਟ 300 ਲੋਕ ਰਹਿੰਦੇ ਨੇ, ਜਿੱਥੇ 60-70 ਘਰ ਗੰਦੇ ਤਰੀਕੇ ਨਾਲ ਬਣੇ ਹੋਏ ਹੁੰਦੇ ਨੇ, ਜਿੱਥੋਂ ਦਾ ਵਾਤਾਵਰਨ ਸਿਹਤਮੰਦ ਨਹੀਂ ਹੁੰਦਾ ਅਤੇ ਇਹਨਾਂ ਦਾ ਇਨਫਰਾਸਟਰਕਚਰ ਬਹੁਤ ਅਤੇ ਇਹ ਜਿੱਥੋਂ ਦਾ ਇਨਫਰਾਸਟਰਕਚਰਸ ਬਹੁਤ ਘਟੀਆ ਹੁੰਦਾ, ਜਿੱਥੇ ਪੀਣ ਲਈ ਪਾਣੀ ਦੀ ਨਿਕਾਸੀ ਦੀ ਸਮੱਸਿਆ ਹੁੰਦੀ ਆ।
ਅਤੇ ਗੰਦੀਆਂ ਬਸਤੀਆਂ ਦੀਆਂ ਵਿਸ਼ੇਸ਼ਤਾਵਾਂ ਕੀ ਨੇ? ਫਸਟ ਹੈਗੀ ਰਹਿਣ ਦੇ ਸਥਾਨ ਦੀ ਸਮੱਸਿਆ, problem of place of living. ਗੰਦੀਆਂ ਬਸਤੀਆਂ ਸਭ ਤੋਂ ਪਹਿਲੀ ਮਹੱਤਵਪੂਰਨ ਵਿਸ਼ੇਸ਼ਤਾ ਇਹਨਾਂ ਵਿੱਚ ਰਹਿਣ ਦੇ ਸਥਾਨ ਦੀ ਮਿਲਣ ਦੀ ਸਮੱਸਿਆ ਹੁੰਦੀ ਹੈ। ਲੋਕ ਸ਼ਹਿਰਾਂ ਵਿੱਚ ਕੰਮ ਕਰਨ ਦੀ ਤਲਾਸ਼ ਦੇ ਵਿੱਚ ਆਪਣੇ ਪਿੰਡ ਦੇ ਘਰ-ਬਾਰ ਛੱਡ ਕੇ ਆਉਂਦੇ ਨੇ। ਉਹਨਾਂ ਸ਼ਹਿਰਾਂ ਵਿੱਚ ਤਾਂ ਕੰਮ ਮਿਲ ਜਾਂਦਾ, ਪਰ ਰਹਿਣ ਦਾ ਸਥਾਨ ਘਰ ਨਹੀਂ ਮਿਲਦਾ। ਜੇ ਮਿਲਦਾ ਵੀ ਤਾਂ ਉਹ ਗੰਦੀਆਂ ਬਸਤੀਆਂ ਵਿੱਚ ਮਿਲਦਾ। ਇਹਨਾਂ ਬਸਤੀਆਂ ਵਿੱਚ ਇੱਕ ਹੀ ਕਮਰੇ ਵਿੱਚ 8-10 ਵਿਅਕਤੀ ਬਹੁਤ ਹੀ ਭੈੜੇ ਹਾਲਾਤਾਂ ਵਿੱਚ ਰਹਿੰਦੇ ਨੇ ਅਤੇ ਰੋਟੀ ਵੀ ਬਣਾਉਂਦੇ ਨੇ। ਇਸ ਤਰੀਕੇ ਨਾਲ ਇਹਨਾਂ ਬਸਤੀਆਂ ਵਿੱਚ ਰਹਿਣ ਦੇ ਸਥਾਨਾਂ ਦੀ ਸਮੱਸਿਆ ਹੁੰਦੀ ਆ। ਅੱਗੇ ਹੈਗਾ ਸੈਕਿੰਡ, ਅਪਰਾਧਾਂ ਨਾਲ ਭਰਪੂਰ, ਫੁੱਲ ਆਫ ਕ੍ਰਾਈਮਸ। ਗੰਦੀਆਂ ਬਸਤੀਆਂ ਅਪਰਾਧਾਂ ਨਾਲ ਭਰਪੂਰ ਹੁੰਦੀਆਂ ਨੇ। ਇੱਥੇ ਰਹਿਣ ਵਾਲੇ ਲੋਕਾਂ ਵਿੱਚ ਜ਼ਿਆਦਾਤਰ ਲੋਕਾਂ ਦੇ ਵਿਵਹਾਰ ਵਿਘਟਿਤ ਹੁੰਦੇ ਨੇ। ਵਿਘਟਿਤ ਮਤਲਬ ਕਿ ਅਪਰਾਧ, ਵੇਸ਼ਵਾ ਬਿਰਤੀ, ਬਾਲ ਅਪਰਾਧ, ਆਤਮ ਹੱਤਿਆ, ਪਰਿਵਾਰਿਕ ਵਿਘਟਨ, ਸ਼ਰਾਬਖੋਰੀ, ਨਸ਼ਾਖੋਰੀ, ਇਹ ਲੈ ਸਕਦੇ ਹਾਂ। ਗੰਦੀਆਂ ਬਸਤੀਆਂ ਵਿੱਚ ਨੈਤਿਕਤਾ ਨਾਮ ਦੀ ਕਿਸੇ ਚੀਜ਼ ਦੀ ਕੋਈ ਜਗ੍ਹਾ ਨਹੀਂ ਹੁੰਦੀ। ਉੱਥੇ ਰਹਿਣ ਵਾਲੇ ਲੋਕਾਂ ਵਿੱਚ ਅਨਪੜ੍ਹਤਾ ਜ਼ਿਆਦਾ ਹੁੰਦੀ ਹੈ, ਗਲਤ ਵਿਵਹਾਰ ਵਾਲਾ ਖੁੱਲ੍ਹਾਪਣ ਜ਼ਿਆਦਾ ਹੁੰਦਾ। ਆਪਾਂ ਕਹਿ ਸਕਦੇ ਹਾਂ ਗੰਦੀਆਂ ਬਸਤੀ ਵਿੱਚ ਆਮ ਤੌਰ ਉੱਤੇ ਅਪਰਾਧ ਵੱਲ ਜਾਣ ਦੇ ਮੌਕੇ ਵਿਅਕਤੀ ਲਈ ਜ਼ਿਆਦਾ ਹੁੰਦੇ ਨੇ। ਸਹੂਲਤਾਂ ਦੀ ਕਮੀ, ਲੈਕ ਆਫ ਫੈਸਿਲਿਟੀਜ਼। ਗੰਦੀਆਂ ਬਸਤੀਆਂ ਵਿੱਚ ਸਹੂਲਤਾਂ ਦੀ ਕਮੀ ਹੁੰਦੀ ਹੈ। ਇੱਥੇ ਬਸਤੀਆਂ ਵਿੱਚ ਆਮ ਤੌਰ 'ਤੇ ਗੈਰ ਕਾਨੂੰਨੀ ਹੁੰਦੀਆਂ ਨੇ। ਇਹ ਗੈਰ ਕਾਨੂੰਨੀ ਜਿਸ ਕਿਸੇ ਹੋਰ ਦੀ ਜ਼ਮੀਨ ਉੱਤੇ ਕਬਜ਼ਾ ਕਰਕੇ ਬਣਾਈਆਂ ਹੁੰਦੀਆਂ ਨੇ। ਗੈਰ ਕਾਨੂੰਨੀ ਹੋਣ ਦੇ ਕਾਰਨ ਇੱਥੇ ਸਰਕਾਰ ਵੱਲੋਂ ਕਾਨੂੰਨੀ ਰੂਪ ਨਾਲ ਦਿੱਤੀਆਂ ਜਾਣ ਵਾਲੀਆਂ ਜਿਹੜੀਆਂ ਸਹੂਲਤਾਂ ਨੇ, ਜਿਹੜੀ ਸਰਕਾਰ ਸਹੂਲਤਾਂ ਦਿੰਦੀ ਹੈ, ਉਹ ਨਹੀਂ ਮਿਲਦੀਆਂ, ਜਿਵੇਂ ਬਿਜਲੀ, ਪਾਣੀ, ਕਿਉਂਕਿ ਇਹ ਜਿਹੜੀਆਂ ਬਸਤੀਆਂ ਨੇ ਇਹ ਆਪਾਂ ਕਹਿ ਸਕਦੇ ਵੀ ਗੈਰ ਕਾਨੂੰਨੀ ਜ਼ਮੀਨ 'ਤੇ ਬਣਾਈਆਂ ਹੋਈਆਂ ਹੁੰਦੀਆਂ ਨੇ। ਪਾਣੀ, ਬਿਜਲੀ, ਨਾਲੀਆਂ, ਸੜਕਾਂ, ਗੰਦੇ ਪਾਣੀ ਦੀ ਨਿਕਾਸੀ, ਇਹਦਾ ਨਹੀਂ ਉਹਨਾਂ ਨੂੰ ਜਿਹੜੀ ਸਹੂਲਤ ਮਿਲਦੀ। ਇਹਨਾਂ ਸਹੂਲਤਾਂ ਨਾ ਮਿਲਣ ਕਰਕੇ ਇੱਥੇ ਲੋਕਾਂ ਦੇ ਵਿੱਚ ਰਹਿਣ ਵਾਲੇ ਲੋਕ ਸਹੂਲਤਾਂ ਦੀ ਕਮੀ ਹੁੰਦੀ ਹੈ, ਜਿਸ ਕਰਕੇ ਉਹਨਾਂ ਦੇ ਜੀਵਨ ਨੂੰ ਨਰਕ ਕਿਹਾ ਜਾਂਦਾ। ਅਤੇ ਇੱਥੋਂ ਦਾ ਵਾਤਾਵਰਨ ਰਹਿਣ ਲਾਇਕ ਨਹੀਂ ਹੁੰਦਾ, ਗੰਦਗੀ ਨਾਲ ਭਰਪੂਰ ਹੁੰਦਾ, ਪਾਣੀ ਅਤੇ ਬਿਜਲੀ ਦੀ ਕਮੀ ਹੁੰਦੀ ਆ। ਬੱਚੇ ਕਈ ਬਿਮਾਰੀ ਦੇ ਸ਼ਿਕਾਰ ਹੋ ਜਾਂਦੇ ਨੇ, ਕਈ ਮਰ ਵੀ ਜਾਂਦੇ ਨੇ ਅਤੇ ਇੱਥੇ ਪੈਦਾ ਹੋਣ ਵਾਲੇ ਬੱਚਿਆਂ ਨੂੰ ਗੰਭੀਰ ਬਿਮਾਰੀਆਂ ਲੱਗਣ ਦੇ ਮੌਕੇ ਜ਼ਿਆਦਾ ਹੁੰਦੇ ਨੇ। ਗੰਦੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਸਿਹਤ ਸੁਵਿਧਾਵਾਂ ਬਹੁਤ ਘੱਟ ਹੁੰਦੀਆਂ ਨੇ। ਹਾਂਜੀ, ਬਹੁਤ ਜ਼ਿਆਦਾ ਜਨਸੰਖਿਆ, ਓਵਰ ਪਾਪੂਲੇਸ਼ਨ। ਆਮ ਤੌਰ 'ਤੇ ਗੰਦੀਆਂ ਬਸਤੀਆਂ ਵੱਡੇ ਵੱਡੇ ਸ਼ਹਿਰਾਂ ਵਿੱਚ ਜਿਵੇਂ ਦਿੱਲੀ, ਮੁੰਬਈ, ਕਲਕੱਤਾ ਵਿੱਚ ਮਿਲਦੀਆਂ ਨੇ। ਲੋਕ ਪਿੰਡਾਂ ਵਿੱਚ ਆਪਣੇ ਘਰ ਬਾਰ ਛੱਡ ਕੇ ਜਾਂ ਛੋਟੇ ਸ਼ਹਿਰਾਂ ਤੋਂ ਚੰਗੇ ਕੰਮ ਦੀ ਭਾਲ ਦੇ ਵਿੱਚ ਵੱਡੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਚਲੇ ਜਾਂਦੇ ਨੇ ਅਤੇ ਉੱਥੇ ਰਹਿੰਦੇ ਨੇ। ਸ਼ਹਿਰਾਂ ਵਿੱਚ ਕੋਈ ਨਾ ਕੋਈ ਕੰਮ ਉਹਨਾਂ ਨੂੰ ਮਿਲ ਜਾਂਦਾ, ਪਰ ਰਹਿਣ ਦੀ ਚੰਗੀ ਥਾਂ ਨਹੀਂ ਮਿਲਦੀ। ਚੰਗੀ ਥਾਂ ਵਾਲੇ ਫਲੈਟ ਜਾਂ ਘਰਾਂ ਦਾ ਕਿਰਾਇਆ ਬਹੁਤ ਜ਼ਿਆਦਾ ਹੁੰਦਾ ਅਤੇ ਆਮ ਆਦਮੀ ਇੰਨਾ ਕਿਰਾਇਆ ਨਹੀਂ ਦੇ ਸਕਦਾ। ਇਸ ਕਰਕੇ ਉਹਨਾਂ ਨੂੰ ਰਹਿਣ ਦੀ ਸਸਤੀ ਜਗ੍ਹਾ ਲੱਭਣੀ ਪੈਂਦੀ ਹੈ ਅਤੇ ਸਸਤੀ ਜਗ੍ਹਾ ਗੰਦੀਆਂ ਬਸਤੀਆਂ ਵਿੱਚ ਹੀ ਮਿਲਦੀ ਆ। ਅਤੇ ਸ਼ਹਿਰਾਂ ਵਿੱਚ ਕੋਈ ਨਾ ਕੋਈ ਕੰਮ ਉਹਨਾਂ ਨੂੰ ਮਿਲ ਜਾਂਦਾ, ਪਰ ਰਹਿਣ ਦੀ ਥਾਂ ਚੰਗੀ ਨਹੀਂ ਮਿਲਦੀ। ਚੰਗੀ ਥਾਂ ਵਾਲੇ ਫਲੈਟਾਂ ਦਾ ਕਿਰਾਇਆ ਜ਼ਿਆਦਾ ਹੁੰਦਾ ਅਤੇ ਆਮ ਆਦਮੀ ਇੰਨਾ ਜ਼ਿਆਦਾ ਵੱਧ ਕਿਰਾਇਆ ਨਹੀਂ ਦੇ ਸਕਦਾ। ਇਸ ਕਰਕੇ ਰਹਿਣ ਦੀ ਸਸਤੀ ਜਗ੍ਹਾ ਲੱਭਣੀ ਪੈਂਦੀ ਆ। ਸਸਤੀ ਜਗ੍ਹਾ ਬਸਤੀਆਂ ਵਿੱਚ ਹੀ ਮਿਲਦੀ ਆ ਅਤੇ ਲੋਕ ਬਹੁਤ ਜ਼ਿਆਦਾ ਗਿਣਤੀ ਵਿੱਚ ਇੱਥੇ ਰਹਿਣ ਲਈ ਆ ਜਾਂਦੇ ਨੇ। ਇੱਥੋਂ ਜਨਸੰਖਿਆ ਬਹੁਤ ਵੱਧ ਜਾਂਦੀ ਹੈ ਅਤੇ ਇੱਕ ਹੀ ਕਮਰੇ ਵਿੱਚ 8 ਤੋਂ 10 ਤੱਕ ਲੋਕ ਰਹਿੰਦੇ ਨੇ ਅਤੇ ਖਾਣਾ ਬਣਾਉਂਦੇ ਨੇ। ਅੱਗੇ ਹੈਗਾ ਸੱਭਿਅਕ ਸਮਾਜ ਤੋਂ ਦੂਰ।
Away from civilized society. ਗੰਦੀਆਂ ਬਸਤੀਆਂ ਵਿੱਚ ਰਹਿਣ ਵਾਲੇ ਲੋਕ ਸੱਭਿਅਕ ਸਮਾਜ ਤੋਂ ਦੂਰ ਗੰਦੇ ਵਾਤਾਵਰਨ ਵਿੱਚ ਰਹਿੰਦੇ ਨੇ। ਉਹਨਾਂ ਲੋਕਾਂ ਦਾ ਸੱਭਿਆ ਸਮਾਜ ਨਾਲ ਕੋਈ ਸੰਪਰਕ ਦਾ ਸਾਧਨ ਨਹੀਂ ਹੁੰਦਾ। ਇਹਨਾਂ ਬਸਤੀਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਹ ਵੀ ਪਤਾ ਹੁੰਦਾ ਕਿ ਇੱਥੇ ਰਹਿਣ ਉਹਨਾਂ ਦੀ ਸਿਹਤ ਲਈ ਠੀਕ ਨਹੀਂ ਹੈ ਅਤੇ ਇੱਥੋਂ ਦਾ ਵਾਤਾਵਰਨ ਕਾਫੀ ਗੰਦਾ ਅਤੇ ਦੂਸ਼ਿਤ ਆ, ਪਰ ਉਹਨਾਂ ਕੋਲ ਉੱਥੇ ਰਹਿਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੁੰਦਾ। ਤਾਂ ਉਹ ਸਾਰੀ ਉਮਰ ਹੀ ਗਰੀਬੀ, ਬੇਰੁਜ਼ਗਾਰੀ, ਅਪਰਾਧਾਂ ਨਾਲ ਸੰਘਰਸ਼ ਕਰਦੇ ਨੇ, ਆਪਣੇ ਆਪ ਨੂੰ ਬੇਸਹਾਰਾ ਮਹਿਸੂਸ ਕਰਦੇ ਨੇ। ਚੰਗੀਆਂ ਸਹੂਲਤਾਂ ਤਾਂ ਉਹਨਾਂ ਤੋਂ ਬਹੁਤ ਦੂਰ ਹੀ ਹੁੰਦੀਆਂ ਨੇ। ਸਮੱਸਿਆ ਦੀ ਭਰਮਾਰ, ਫੁੱਲ ਆਫ ਪ੍ਰੋਬਲਮਸ। ਗੰਦੀਆਂ ਬਸਤੀਆਂ, ਇਹਨਾਂ ਬਸਤੀਆਂ ਵਿੱਚ ਹਰੇਕ ਪ੍ਰਕਾਰ ਦੀ ਸਮੱਸਿਆ ਮਿਲ ਜਾਂਦੀ ਹੈ, ਜਿਵੇਂ ਗਰੀਬੀ, ਬੇਰੁਜ਼ਗਾਰੀ, ਵੇਸ਼ਵਾ, ਅਪਰਾਧ, ਬਾਲ ਅਪਰਾਧ, ਹਿੰਸਾ, ਨਸ਼ਾਖੋਰੀ, ਗੰਦੀਆਂ ਆਦਤਾਂ ਅਤੇ ਇੱਥੇ ਆਮ ਮਿਲ ਜਾਂਦੇ ਨੇ। ਰੋਜ਼ ਦਿਹਾੜੀ ਕਮਾਉਣ ਵਾਲੇ ਮਜ਼ਦੂਰ, ਰਿਕਸ਼ਾ ਚਲਾਉਣ ਵਾਲੇ, ਰੇਹੜੀ ਚਲਾਉਣ ਵਾਲੇ, ਛੋਟੇ ਮੋਟੇ ਚੋਰ ਅਪਰਾਧ ਇੱਥੇ ਹੁੰਦੇ ਨੇ। ਅਤੇ ਇੱਕ ਕਮਰੇ ਵਿੱਚ ਮਾਤਾ ਪਿਤਾ ਬੱਚੇ ਰਹਿੰਦੇ ਨੇ। ਛੋਟੀ ਉਮਰ ਵਿੱਚ ਹੀ ਸਭ ਕੁਛ ਦੇਖ ਲੈਂਦੇ ਨੇ ਅਤੇ ਫਿਰ ਉਹ ਉਹਨਾਂ ਕੰਮਾਂ ਪ੍ਰਤੀ ਖਿੱਚੇ ਜਾਂਦੇ ਨੇ ਅਤੇ ਅਪਰਾਧ ਵੱਲ ਜਾਂਦੇ ਨੇ। ਸੋ ਇਹ ਸੀ ਇਹਦੀਆਂ ਵਿਸ਼ੇਸ਼ਤਾਵਾਂ। ਹਾਂਜੀ, ਕਾਰਨ ਕੀ ਨੇ? ਫਸਟ ਕਾਰਨ ਕੀ ਆ? ਆਰਥਿਕ ਕਾਰਨ। ਜੇ ਅਸੀਂ ਗੌਰ ਨਾਲ ਦੇਖੀਏ ਤਾਂ ਗੰਦੀਆਂ ਬਸਤੀਆਂ ਦੇ ਸਾਹਮਣੇ ਆਉਣ ਦਾ ਕਾਰਨ ਹੀ ਆਰਥਿਕ ਹੈ। ਲੋਕ ਗਰੀਬੀ ਕਰਕੇ ਆਪਣੇ ਪਿੰਡਾਂ ਨੂੰ ਛੱਡ ਕੇ ਕਮਾਈ ਦੀ ਤਲਾਸ਼ ਦੇ ਵਿੱਚ ਸ਼ਹਿਰਾਂ ਵੱਲ ਜਾਂਦੇ ਨੇ, ਇੱਥੇ ਪੈਸਾ ਕਮਾਉਣ ਲਈ ਰਹਿ ਜਾਂਦੇ ਨੇ ਅਤੇ ਆਪਣੀ ਰੋਟੀ ਦੇ ਨਾਲ ਨਾਲ ਉਹਨਾਂ ਵਿੱਚ ਪਿੰਡ ਬੈਠੇ ਆਪਣੀ ਪਤਨੀ ਅਤੇ ਬੱਚਿਆਂ ਲਈ ਵੀ ਪੈਸਾ ਬਣਾਉਣਾ ਜ਼ਰੂਰੀ ਹੁੰਦਾ ਅਤੇ ਆਮਦਨੀ ਘੱਟ ਹੁੰਦੀ ਹੈ, ਖਰਚੇ ਜ਼ਿਆਦਾ ਹੁੰਦੇ ਨੇ। ਇਸ ਕਰਕੇ ਉਹ ਮਹਿੰਗੇ ਮਕਾਨਾਂ ਵਿੱਚ ਨਹੀਂ ਰਹਿ ਸਕਦੇ ਅਤੇ ਗੰਦੀਆਂ ਬਸਤੀਆਂ ਵਿੱਚ ਰਹਿਣਾ ਉਹਨਾਂ ਨੂੰ ਠੀਕ ਲੱਗਦਾ। ਅੱਗੇ ਹੈਗਾ ਉਦਯੋਗੀਕਰਨ। ਗੰਦੀਆਂ ਬਸਤੀਆਂ ਦੇ ਵਿੱਚ ਵਸਣ ਦਾ ਸਭ ਤੋਂ ਵੱਡਾ ਹੱਥ ਉਦਯੋਗੀਕਰਨ ਦਾ ਹੁੰਦਾ। ਆਮ ਤੌਰ 'ਤੇ ਦੇਖਿਆ ਜਾਂਦਾ ਕਿ ਇੱਥੇ ਜਿੱਥੇ ਵੀ ਉਦਯੋਗ ਬਣਨੇ ਸ਼ੁਰੂ ਹੋ ਜਾਂਦੇ ਨੇ, ਉੱਥੇ ਆਲੇ ਦੁਆਲੇ ਉਹਨਾਂ ਦੇ ਲੋਕਾਂ ਦੇ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ। ਲੋਕ ਪਿੰਡ ਦੇ ਘਰ ਬਾਰ ਛੱਡ ਕੇ ਸ਼ਹਿਰਾਂ ਵਿੱਚ ਇਹਨਾਂ ਉਦਯੋਗਾਂ ਵਿੱਚ ਕੰਮ ਦੀ ਤਲਾਸ਼ ਦੇ ਵਿੱਚ ਆਉਂਦੇ ਨੇ। ਉਹਨਾਂ ਨੂੰ ਕੰਮ ਤਾਂ ਮਿਲ ਜਾਂਦਾ, ਪਰ ਆਮਦਨੀ ਘੱਟ ਹੁੰਦੀ ਆ, ਜਿਸ ਕਰਕੇ ਉਹ ਮਹਿੰਗੇ ਘਰਾਂ ਵਿੱਚ ਨਹੀਂ ਰਹਿ ਸਕਦੇ। ਇਸ ਕਰਕੇ ਉਹਨਾਂ ਨੂੰ ਗੰਦੀਆਂ ਬਸਤੀਆਂ ਵਿੱਚ ਰਹਿਣਾ ਪੈਂਦਾ। ਇੱਕ ਕਮਰੇ ਵਿੱਚ 8-10 ਲੋਕ ਰਹਿੰਦੇ ਨੇ ਅਤੇ ਇਹਨਾਂ ਗੰਦੀਆਂ ਬਸਤੀਆਂ ਦਾ ਵਾਤਾਵਰਨ, ਰਹਿਣ ਦਾ ਸਥਾਨ ਕਾਫੀ ਗੰਦਾ ਹੁੰਦਾ। ਉਹਨਾਂ ਨੂੰ ਕਈ ਸਮੱਸਿਆਵਾਂ ਅਤੇ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਜਿਹਦੇ ਨਾਲ ਉਦਯੋਗੀਕਰਨ ਦੇ ਕਾਰਨ ਗੰਦੀਆਂ ਬਸਤੀਆਂ ਵਸ ਜਾਂਦੀਆਂ ਨੇ। ਅੱਗੇ ਰਾਜਨੀਤਿਕ ਕਾਰਨ। ਸਾਡੇ ਦੇਸ਼ ਵਿੱਚ ਲੋਕਤੰਤਰ ਹੈ ਅਤੇ ਸਾਡੇ ਦੇਸ਼ ਦੇ ਵਿੱਚ ਗੰਦੀਆਂ ਬਸਤੀਆਂ ਦੇ ਸਾਹਮਣੇ ਆਉਣ ਦਾ ਕਾਰਨ ਰਾਜਨੀਤਿਕ ਦਲ ਹੈ। ਇਹ ਰਾਜਨੀਤਿਕ ਦਲ ਸੱਤਾ ਪ੍ਰਾਪਤ ਕਰਨ ਲਈ ਹਮੇਸ਼ਾ ਲੜਦੇ ਰਹਿੰਦੇ ਨੇ। ਗਰੀਬਾਂ ਨੂੰ ਉੱਚਾ ਚੁੱਕਣ ਲਈ ਉਹਨਾਂ ਦੇ ਪ੍ਰੋਗਰਾਮ 'ਤੇ ਆਪਣੀ ਹੀ ਵਿਚਾਰਧਾਰਾ ਹੁੰਦੀ ਆ, ਪਰ ਉਹਨਾਂ ਦੇ ਜੀਵਨ ਪੱਧਰ ਵਿੱਚ ਗਰੀਬੀ ਥਾਂ ਕੋਈ ਨਹੀਂ ਹੁੰਦੀ ਅਤੇ ਗਰੀਬੀ ਦੀਆਂ ਮੁਸ਼ਕਲਾਂ ਤੋਂ ਬਹੁਤ ਦੂਰ ਹੁੰਦੇ ਨੇ ਉਹ, ਅਤੇ ਮਤਲਬ ਕਿ ਉਹ ਉਹਨਾਂ ਚੀਜ਼ਾਂ ਨੂੰ ਨਹੀਂ ਸਮਝ ਸਕਦੇ। ਅਤੇ ਚਾਹੇ ਉਹ ਦਲ ਗਰੀਬਾਂ ਨੂੰ ਉੱਚਾ ਚੁੱਕਣ ਲਈ ਪ੍ਰੋਗਰਾਮ ਬਣਾਉਂਦੇ ਨੇ, ਪਰ ਅਸਲ ਦੇ ਵਿੱਚ ਕਰਦੇ ਕੁਛ ਨਹੀਂ ਹੈਗੇ ਅਤੇ ਪ੍ਰੋਗਰਾਮ ਸਿਰਫ ਉਹਨਾਂ ਦੀਆਂ ਵੋਟਾਂ ਪ੍ਰਾਪਤ ਕਰਨ ਲਈ ਬਣਾਏ ਜਾਂਦੇ ਨੇ। ਇਹਨਾਂ ਦੇ ਹਾਲਾਤ ਸੁਧਾਰਨ ਘੱਟ ਕੋਸ਼ਿਸ਼ ਕਰਦੇ ਨੇ। ਰਾਜਨੀਤਿਕ ਦਲ ਵੋਟ ਬੈਂਕ ਨੂੰ ਬਚਾਉਣ ਲਈ ਇਹਨਾਂ ਨੇ ਇੱਕ ਥਾਂ ਤੋਂ ਛੇੜਨਾ ਨਹੀਂ ਚਾਹੁੰਦੇ। ਅਤੇ ਅੱਗੇ ਸਮਾਜਿਕ ਸਮੱਸਿਆ ਵਿਵਸਥਾ।
ਹਾਂਜੀ, ਸਾਡੇ ਸਮਾਜਿਕ ਵਿਵਸਥਾ ਗਰੀਬਾਂ ਅਤੇ ਕਮਜ਼ੋਰ ਲੋਕਾਂ ਦੀ ਕੋਈ ਜਗ੍ਹਾ ਨਹੀਂ ਹੁੰਦੀ। ਗਰੀਬ ਲੋਕ ਸ਼ਹਿਰਾਂ ਵਿੱਚ ਉਹਨਾਂ ਥਾਵਾਂ 'ਤੇ ਰਹਿ ਜਾਂਦੇ ਨੇ ਜਿੱਥੇ ਜਾਨਵਰ ਵੀ ਰਹਿਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਮਜਬੂਰੀ ਵਿੱਚ ਅਮਨੁੱਖੀ ਵਾਤਾਵਰਨ ਵਿੱਚ ਰਹਿਣਾ ਪੈਂਦਾ। ਉਹਨਾਂ ਨੂੰ ਸਮਾਜ, ਸਰਕਾਰ ਅਤੇ ਉਦਯੋਗਪਤੀਆਂ ਦੁਆਰਾ ਸਮਾਜ ਲਈ ਗੈਰ ਜ਼ਰੂਰੀ ਸਮਝਿਆ ਜਾਂਦਾ। ਸਰਕਾਰ, ਉਦਯੋਗਪਤੀ ਤਾਂ ਆਪਣੇ ਸਵਾਰਥਾਂ ਕਾਰਨ ਇਹਨਾਂ ਤੋਂ ਕੰਮ ਲੈਂਦੇ ਨੇ ਅਤੇ ਇਹਨਾਂ ਨੂੰ ਉੱਚਾ ਚੁੱਕਣ ਲਈ ਨਹੀਂ ਦਿੰਦੇ। ਜੇ ਉੱਚਾ ਉੱਠ ਵੀ ਜਾਣ ਤਾਂ ਉੱਚੇ ਵਰਗ ਲਈ ਖਤਰਾ ਬਣ ਜਾਂਦੇ ਨੇ। ਇਹ ਸਾਡੀ ਸਮਾਜਿਕ ਸੰਸਥਾ ਇਸ ਲਈ ਦੋਸ਼ੀ ਆ। ਅੱਗੇ ਪ੍ਰਸ਼ਾਸਕੀ ਕਾਰਨ ਹੁੰਦੇ ਨੇ। ਸਥਾਨਕ ਪ੍ਰਸ਼ਾਸਨ ਨੂੰ ਹਮੇਸ਼ਾ ਭ੍ਰਿਸ਼ਟ ਅਤੇ ਅਯੋਗ ਸਮਝਿਆ ਜਾਂਦਾ। ਲੋਕਾਂ ਲਈ ਆਰਥਿਕ, ਪ੍ਰਸ਼ਾਸਕੀ, ਸਮਾਜਿਕ ਨੀਤੀਆਂ ਸਹੀ ਤਰ੍ਹਾਂ ਨਹੀਂ ਬਣਾ ਸਕਦੇ। ਸਾਰੇ ਸ਼ਹਿਰ ਦੇ ਵਿਕਾਸ ਲਈ ਇੱਕ ਮਾਸਟਰ ਪਲਾਨ ਬਣਾਇਆ ਜਾਂਦਾ, ਪਰ ਕਿਸੇ ਕਾਰਨ ਦੇ ਕਾਰਨ ਮਾਸਟਰ ਪਲਾਨ ਵਿੱਚ ਜਾਂ ਤਾਂ ਗੰਦੀਆਂ ਬਸਤੀਆਂ 'ਤੇ ਧਿਆਨ ਦਿੱਤਾ ਜਾਂਦਾ ਜਾਂ ਫਿਰ ਇਹਨਾਂ ਨੂੰ ਜਾਣ ਬੁੱਝ ਕੇ ਛੱਡ ਦਿੱਤਾ ਜਾਂਦਾ। ਘੱਟ ਵਿੱਤੀ ਸਾਧਨ ਵੀ ਇਸ ਤਰ੍ਹਾਂ ਦੇ ਪੂਰਾ ਨਾ ਹੋਣ ਲਈ ਜ਼ਿੰਮੇਵਾਰ ਹੁੰਦੇ ਨੇ। ਠੀਕ ਹੈ। ਅਤੇ ਅੱਗੇ ਸੁਧਾਰ ਲਈ ਸਭ ਤੋਂ ਵੱਡੀ ਸਮੱਸਿਆ ਪੀਣ ਦੇ ਪਾਣੀ ਦੀ ਸਮੱਸਿਆ। ਲੋਕਾਂ ਨੂੰ ਸਾਫ਼ ਪਾਣੀ ਨਹੀਂ ਮਿਲਦਾ, ਜਿਸ ਕਰਕੇ ਇਹਨਾਂ 'ਤੇ ਗੁਜ਼ਾਰਾ ਕਰਨਾ ਔਖਾ ਹੁੰਦਾ। ਸਰਕਾਰ ਨੂੰ 24 ਘੰਟੇ ਸਾਫ਼ ਪਾਣੀ ਪਹੁੰਚਾਉਣ ਦਾ ਪ੍ਰਬੰਧ ਕਰਨਾ ਚਾਹੀਦਾ। ਨਿਕਾਸੀ ਦਾ ਪ੍ਰਬੰਧ, ਸਰਕਾਰ ਨੂੰ ਪੱਕੀਆਂ ਨਾਲੀਆਂ, ਪੱਕੇ ਸੀਵਰੇਜ, ਪਖਾਨਿਆਂ ਦਾ ਪ੍ਰਬੰਧ ਕਰਨਾ ਚਾਹੀਦਾ ਤਾਂ ਕਿ ਲੋਕ ਬਿਮਾਰੀਆਂ ਦੂਰ ਰਹਿਣ। ਬਿਜਲੀ ਨਾ ਹੋਣ ਦੀ ਵੱਡੀ ਸਮੱਸਿਆ, ਤਾਂ ਇਹਨਾਂ ਲਈ ਬਿਜਲੀ ਦੀ ਤਾਰਾਂ ਪਾ ਕੇ ਬਿਜਲੀ ਦੇਣ ਦਾ ਪ੍ਰਬੰਧ ਕਰਨਾ ਚਾਹੀਦਾ। ਉਦਯੋਗ ਵੀ ਇਹਨਾਂ ਬਸਤੀਆਂ ਲਈ ਹਾਲਤ ਸੁਧਾਰਨ ਲਈ ਅੱਗੇ ਆਉਣਾ ਚਾਹੀਦਾ ਉਦਯੋਗਾਂ ਨੂੰ, ਅਤੇ ਜਿਹੜੇ ਵੀ ਮਜ਼ਦੂਰ ਉਦਯੋਗਾਂ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਰਹਿਣ ਲਈ ਪੱਕੇ ਮਕਾਨ ਮੁਹੱਈਆ ਕਰਵਾਉਣੇ ਚਾਹੀਦੇ ਨੇ। ਚੰਗੇ ਨੇਤਾ, ਅਫਸਰ, ਸਰਕਾਰ ਨੂੰ ਨੀਤੀ ਰਾਜਨੀਤੀ ਦੇ ਖੇਤਰ ਤੋਂ ਉੱਚਾ ਉੱਠ ਕੇ ਸਮਾਜ ਦੀ ਸੇਵਾ ਲਈ ਕੰਮ ਕਰਨੇ ਚਾਹੀਦੇ ਨੇ ਤਾਂ ਕਿ ਇਮਾਨਦਾਰੀ ਨਾਲ ਇਹਨਾਂ ਬਸਤੀਆਂ ਦੇ ਉਥਾਨ ਲਈ ਵਧੀਆ ਕੰਮ ਕੀਤੇ ਜਾ ਸਕਣ। Thanks.